ਗੁਰਫਤਿਹ ਜੀ। ਦਾਸ SARBAT DA BHALA F D K Faridkot. ਅੱਜ ਜਦੋਂ ਮੈਂ ਖਬਰਾਂ ਸੁਣੀਆਂ ਨਾ ਭਾਈ ਸਾਹਿਬ, ਜਦੋਂ ਪਤਾ ਲੱਗਾ ਵੀ ਸਿੰਘ ਸਾਹਿਬ ਦੋਵੇਂ ਹੀ ਆਪਣੇ ਅਹੁਦੇ ਤੋਂ ਬਰਖਾਸਤ ਕਰਤੇ ਆ, ਤੇ ਭਾਈ ਸਾਹਿਬ ਭਾਈ ਹਰਪ੍ਰੀਤ ਜੀ ਨੂੰ ਤਾਂ ਪਹਿਲਾਂ ਹੀ ਇਹਨਾਂ ਨੇ ਕਰਤਾ ਸੀ। ਬਾਦਲ ਕਿਉਂ ਜਿਹੜੇ ਰਾਹਾਂ ਤੇ ਜਿਹੜੀਆਂ ਕਰਤੂਤਾਂ ਅਸੀਂ ਕਰਦੇ ਆ ਨਾ, ਐਂ ਤਾਂ ਕੋਈ ਆਪਦੇ ਕਾਮੀ ਨੂੰ ਨਹੀਂ ਹਟਾਉਂਦਾ, ਸੀਰੀ ਨੂੰ ਵੀ ਐਂ ਕੋਈ ਆਪਦੇ ਇੱਕ ਆਮ ਮੁਲਾਜ਼ਮ ਨੂੰ ਹਟਾਉਂਦਾ। ਜਿਵੇਂ ਸਾਡੇ ਉਹ ਸਰਬ ਉੱਚਤਾ ਅਦਾਲਤ, ਸਾਡਾ ਸੁਪਰੀਮੋ, ਸੌਰੀ ਮੈਂ ਅਦਾਲਤ ਘੱਟ ਕੇ ਬੈਠਾ, ਮਤਲਬ ਵੀ ਉਹਦਾ ਅਥਾਹ ਹੀ ਆ, ਐਡੀ ਪਾਵਰ ਆ। ਉਸ ਪਾਵਰ ਨੂੰ ਤੁਸੀਂ ਆਪਦੇ ਘਰੇ ਲਿਜਾ ਕੇ ਲੈ ਗਏ, ਆਪਦੇ ਘਰੇ ਵਰਤਦੇ ਆ। ਇਹ ਗੱਲਾਂ ਦੇਣੀਆਂ ਹੋਣਗੀਆਂ ਤੁਹਾਨੂੰ। ਇਹ ਸਿੰਘ ਸਾਹਿਬ ਆ, ਇਹ ਕੋਈ ਪ੍ਰਾਇਮਰੀ ਸਕੂਲ ਦਾ ਟੀਚਰ ਨਹੀਂਗਾ ਜਾਂ ਕੋਈ ਆਮ ਇੱਕ ਘਰੇਲੂ ਕੋਈ ਡਰਾਈਵਰ ਨਹੀਂ ਰੱਖੇ ਸੀ ਵੀ ਜੋ ਮਰਜ਼ੀ ਹਟਾ ਦਿਓ। ਇਹ ਲੋਕ ਨਾ ਤੁਹਾਨੂੰ ਪੁੱਛਣਗੇ, ਹੁਣ ਜਾਓਗੇ ਨਾ ਪਿੰਡਾਂ 'ਚ, ਤੁਹਾਡਾ ਹਾਲ ਵੇਖੇ ਕੀ ਹੁੰਦਾ। ਸੰਗਤ ਵਿੱਚ ਗੁੱਸਾ ਬਹੁਤ ਆ ਤੇ ਤੁਹਾਡੇ ਨਾਲ ਖੁੰਡਾ ਵਾਹੁਣਾ ਸਾਰਿਆਂ ਨੇ, ਤੁਹਾਨੂੰ ਦੱਸਤਾ ਮੈਂ ਅੱਜ ਦੇਖ ਯਾਦ ਰੱਖ ਲਓ। ਕਮਾਲ ਕਰਤੀ ਯਾਰ, ਬੋਲਦਾ ਹੀ ਕੋਈ ਨਹੀਂ। ਆ ਕਿੰਨੇ ਸਾਡੇ ਬਾਬੇ ਬੈਠੇ ਆ, ਪੀ ਪੀ ਕੇ ਦੁੱਧ ਤੇ ਖਾ ਖਾ ਕੇ ਮਲਾਈਆਂ ਦੇ ਗੋਗੜਾਂ ਵਧਾਈਆਂ, ਮੂੰਹ 'ਚ ਘੁੰਮਣੀਆਂ ਪਈਆਂ। ਬਾਬਾ ਜੀ ਬੋਲੋ, ਸਾਡੇ ਨਾਲ ਉਹ ਕੰਮ ਹੋਣ ਜਾ ਰਿਹਾ ਜਿਹੜਾ ਅਸੀਂ ਬਾਹਰਲੇ ਮੁਲਕਾਂ 'ਚ ਨਾ ਬੁਰਕਾ ਲਾ ਕੇ ਤੁਰਨਾ ਪਿਆ ਕਰਨਾ ਸਾਨੂੰ, ਤੁਹਾਨੂੰ ਲੋਕਾਂ ਨੇ ਜਿਉਣ ਨਹੀਂ ਦੇਣਾ। ਕਮਾਲ ਹੋ ਗਈ ਯਾਰ, ਕੱਲੇ ਡੇਰੇ ਬਣਾਉਣ ਤੇ ਬੈਠੇ ਅਸੀਂ ਕਿ ਕੱਲੇ ਗੁਰਦੁਆਰੇ ਤੱਕ ਸੀਮਤ ਰਹਿ ਗਏ ਅਸੀਂ? ਬਾਬਾ ਜੀ ਉਚਰੋ, ਐ ਨਹੀਂ ਗੱਡੀ ਚੱਲਣੀ। ਸੰਗਤਾਂ ਜਵਾਬ ਮੰਗਦੀਆਂ ਸੋਥੋਂ ਵੀ, ਵੀ ਦੱਸੋ ਭਾਈ ਕੀ ਹੋ ਰਿਹਾ ਇਹ। ਸਿੰਘ ਸਾਹਿਬ ਦੀ ਪ੍ਰਕਿਰਿਆ ਹਰ ਇੱਕ ਨੂੰ ਪਤਾ। ਜਿਹੜਾ ਕੋਈ ਇਨਸਾਨ ਖਾਲਸਾ ਥੋੜੀ ਜੀ ਇਤਿਹਾਸ ਬਾਰੇ ਚਾਨਣਾ ਕਹਿਣ ਦਾ ਭਾਵ ਆ, ਜਿਹਨੂੰ ਮਾੜਾ ਮੋਟੀ ਸੂਝੀ ਆ ਇਤਿਹਾਸ ਦੀ, ਉਹਨੂੰ ਪਤਾ ਵੀ ਸਿੰਘ ਸਾਹਿਬ ਦੀ ਜਿਹੜੀ ਪ੍ਰਕਿਰਿਆ, ਸਿੰਘ ਸਾਹਿਬ ਨੂੰ ਸਥਾਪਿਤ ਕਰਨ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਦੀ ਪ੍ਰਕਿਰਿਆ ਇੱਕ, ਜਿਹੜੀ ਉਹ ਪ੍ਰਕਿਰਿਆ ਵਿੱਚ ਦੀ ਗੁਜ਼ਰਦੇ ਹੋਇਆਂ ਸਿੰਘ ਸਾਹਿਬ ਨੂੰ ਸਥਾਪਿਤ ਕਰ ਦਿੱਤਾ ਜਾਂਦਾ ਤੇ ਉਹਦੇ ਅੰਤ ਮਤਲਬ ਵੀ ਆਖਰੀ ਸਵਾਵਾਂ ਤੱਕ, ਅੰਤਲੇ ਸਵਾਸਾਂ ਤੇ ਉਹ ਸਥਾਪਿਤ ਹੁੰਦਾ, ਅੰਤ ਵਾਲੇ ਸਾਹਾਂ ਤੱਕ ਉਹ ਬਣਿਆ ਰਹਿੰਦਾ। ਕਿਸੇ ਦੀ ਤਾਕਤ ਨਹੀਂ ਕੋਈ ਹਟਾਉਣ ਨੂੰ ਉਹਨੂੰ। ਐਂ ਤਾਂ ਯਾਰ ਕੋਈ ਆਪਦਾ ਡਰਾਈਵਰ ਨਹੀਂ ਹਟਾਉਂਦਾ, ਸੀਰੀ ਨੂੰ ਹਟਾਉਂਦਾ, ਉਹ ਵੀ ਚਾਰ ਬੰਦੇ ਇਕੱਠੇ ਕਰ ਲੈਂਦਾ। ਅੱਜ ਜਿਹੜੇ ਸਾਡੇ ਬਾਬੇ ਬੈਠੇ ਨਾ, ਕੀ ਗੱਲ ਵੀ ਇਹਨਾਂ ਦੇ ਮੂੰਹ ਨਾਲ ਨਹੀਂਗਾ? ਜੇ ਭਾਈ ਅਮਰ ਅੰਮ੍ਰਿਤਪਾਲ ਜੀ ਤੇ ਉਦੋਂ ਉਹਨਾਂ ਨੇ ਆਪਣਾ ਹਮਲਾ ਬੋਲਿਆ, ਉਹਨਾਂ ਨੇ ਤਸ਼ੱਦਦ ਕੀਤਾ, ਐਨਐਸਏ ਲਾਈ। ਅੱਜ ਜਿਹਨੇ ਸਾਡੇ ਸਾਧ ਬੈਠੇ ਆ ਬਾਬੇ, ਜੇ ਕਿਸੇ ਨੂੰ ਗੱਲ ਤੱਤੀ ਲੱਗੇ ਤਾਂ ਗੁੱਸਾ ਬਹੁਤ ਹੁੰਦਾ, ਨਹੀਂ ਰੁਕਿਆ ਜਾਂਦਾ। ਕੀ ਕਰੀਏ ਭਰਾਵਾ, ਮੇਰਾ ਵੀ ਜੀ ਕਰਦਾ ਮੈਂ ਗਲਤ ਸ਼ਬਦ ਨਾ ਬੋਲਾਂ। ਗੁੱਸਾ ਇੰਨਾ ਕੁ ਆ ਜਾਂਦਾ ਜਿਹੜਾ ਮੁੜ ਕੇ ਥੱਲੇ ਨਹੀਂ ਜਾਂਦਾ ਭਰਾਵਾ। ਨਹੀਂ ਕੀ ਗੱਲ, ਸਿੰਘ ਸਾਹਿਬ ਦੂਜੇ ਵੀ ਬਰਖਾਸਤ ਕਰਤੇ, ਇਹਨੂੰ ਸ਼ਰਮ ਨਹੀਂ ਬਾਦਲ ਨੂੰ? ਅਸੀਂ ਕੀ ਕਰੀ ਕੀ ਜਾਂਦੇ ਆ? ਉਹ ਜੇ ਲੂੰਬੜ ਪੁੱਛੇ ਜਿਹੜੇ ਨਾਲ ਤੁਰੇ ਫਿਰਦੇ, ਕਮਾਲ ਹੋ ਗਈ। ਤੂੰ ਤੂੰ ਸਿੱਖ ਨਹੀਂ? ਕੱਲੀਆਂ ਦਾੜੀਆਂ ਰੱਖ ਕੇ, ਨੀਲੀਆਂ ਪੱਗਾਂ ਬੰਨ ਕੇ ਸਿੱਖ ਨਹੀਂ ਬਣਿਆ ਜਾਂਦਾ। ਸਿੱਖ ਬਣੋ, ਸਿੱਖੋ ਕੁਛ। ਇਹ ਕੱਲੀਆਂ ਲਾਲ ਬੱਤੀ ਵਾਲੀਆਂ ਕਾਰਾਂ, ਹੂਟਰ, ਇਹ ਸਦਾ ਨਹੀਂ ਰਹਿਣੇ। ਇੱਕ ਪਾਸੇ ਤਾਂ ਬੁੱਤ ਲੱਗਣਗੇ ਸ਼ਹੀਦਾਂ ਦੇ ਤੇ ਦੂਜੇ ਦੂਜੇ ਪਾਸੇ ਤੁਹਾਡੇ ਲਾਉਣਗੇ ਆਪਣਾ ਸੰਗਤਾਂ ਪੁੱਠੇ ਕਰਕੇ, ਤੇ ਆਉਣ ਵਾਲੇ ਨਸਲਾਂ ਪੁੱਛਿਆ ਕਰਨਗੇ ਵੀ ਇਹ ਕੌਣ ਹੈ ਸਾਡੇ ਲੀਡਰ ਆ ਇਹ। ਅੱਜ ਆਖੀ ਯਾਦ ਰੱਖ ਲਿਓ, ਬਾਬੇ ਨੇ ਸਹੀ ਗੱਲ ਆਖਿਆ ਸੀਗਾ। ਹੱਥ ਬੰਨ ਕੇ ਬੇਨਤੀ ਆ ਬਾਦਲ ਕੋ, ਕਰਤੂਤਾਂ ਵਾਪਸ ਲੈ ਲਓ। ਐ ਨਾ ਕਰੋ ਯਾਰ, ਐ ਨਾ ਕਰੋ, ਹੱਦ ਹੋ ਗਈ ਯਾਰ। ਆ ਜਿੰਨੇ ਸਾਡੇ ਬਾਬੇ ਆ, ਕੋਈ ਨਹੀਂ ਬੋਲਦਾ ਬਈ ਇਹ ਮਾੜਾ ਕੰਮ ਕਰੀ ਕਰੀ ਜਾਂਦੇ ਆ। ਕੁਛ ਨਾ ਕੁਛ ਤਾਂ ਸੰਗਤ ਨੂੰ ਦੱਸੋ। ਉਹ ਜੀ ਸੰਗਤ ਆ ਮੇਰੇ ਕੀ, ਤੇ ਬਾਬੇ ਨੂੰ ਪੁੱਛੋਗਾ, ਬਾਬਾ ਜੀ ਕੀ ਗੱਲ ਸਿੰਘ ਸਾਹਿਬ ਨੂੰ ਮਿੰਟ ਮਾਰਦੇ ਹਟਾਉਣ ਲੱਗੇ? ਇਹ ਬਾਦਲ ਕਹਿੰਦੀ ਆਪਦੀ ਜੰਗੀਰ ਆ। ਐਤਕੀ ਸ਼੍ਰੋਮਣੀ ਕਮੇਟੀ 'ਚ ਭਰਾਵੋ ਜੇ ਵੋਟਾਂ ਪਾ ਕੇ ਬਾਦਲ ਨੂੰ ਬਣਾਦਾ ਨਾ, ਤੇ ਮੈਂ ਤਾਂ ਆਪਦਾ ਇਤਿਹਾਸ ਰਚੂੰਗਾ। ਅੱਜ ਅਸੀਂ ਯਾਦ ਰੱਖ ਲਿਓ, ਇਤਿਹਾਸ ਰਚ ਕੇ ਜਾਊਂਗਾ। ਆਉਣ ਵਾਲੀ ਨਸਲਾਂ ਪੁੱਛਿਆ ਕਰਨਗੇ ਵੀ ਬਾਬਾ ਕਿਵੇਂ ਆਪਣਾ ਸ਼ਹੀਦ ਹੋਇਆ ਸੀਗਾ, ਤੇ ਫਿਰ ਕੀ ਦੱਸਿਆ ਕਰੋਗੇ ਵੀ ਇਹ ਸ਼੍ਰੋਮਣੀ ਕਮੇਟੀ ਤੋਂ ਤੰਗ ਆ ਕੇ ਸ਼ਹੀਦ ਹੋ ਗਿਆ ਸੀ। ਹੁਣ ਕਈ ਐ ਪੁੱਛਣਗੇ ਵੀ ਸ਼ਹੀਦ ਕਿਵੇਂ ਹੋਏਗਾ, ਉਹ ਮੌਕਾ ਦੱਸੂਗਾ। ਹੱਦ ਹੋ ਗਈ ਯਾਰ, ਸਾਨੂੰ ਤਾਂ ਸ਼ਰਮ ਢੇਰੀ ਹੋ ਗਈ ਤਾਂ ਜੋ ਪਤਾ ਲੱਗਾ ਵੀ ਦੂਜੇ ਸਿੰਘ ਸਾਹਿਬ ਬਣੂਗੀ। ਚਲੋ ਠੀਕ ਆ, ਹਰਪ੍ਰੀਤ ਸਿੰਘ ਤੇ ਕੋਈ ਮਾੜੀ ਮੋਟੀ ਉਨੀ ਇੱਕੀ ਪਹਿਲਾਂ ਕੋਈ ਕਟਾਸ ਚੱਲਦੀ ਸੀ, ਪਰ ਐਡਾ ਵੀ ਸੌਖਾ ਨਹੀਂ ਸੀ। ਇਹਨਾਂ ਨੂੰ ਸਾਰਾ ਗੁੱਸਾ ਆਇਆ ਜਿਹੜਾ ਆਪਣਾ ਇਹਨਾਂ ਨੂੰ ਤਨਖਾਹ ਲਾਈ ਆ, ਤੇ ਤਨਖਾਹ ਨਾਲ ਇਹ ਵਾਹਿਗੁਰੂ ਸਿਫਾਰਸ਼ਾਂ ਨਾਲ ਨਹੀਂ ਲੱਗਦੀ ਹੁੰਦੀ, ਤਨਖਾਹ ਹੁਕਮਨਾਮੇ ਨਾਲ ਲੱਗਦੀ ਆ। ਪੰਜ ਸਿੰਘ ਸਾਹਿਬਾਨ ਇਕੱਠੇ ਹੁੰਦੇ ਆ, ਹੁਕਮਨਾਮਾ ਲੈਂਦੇ ਆ। ਜਦੋਂ ਹੁਕਮਨਾਮਾ ਜੋ ਵੀ ਉਹਦਾ ਬੁੱਧੀ ਅਨੁਸਾਰ ਜਿਹੜਾ ਮੌਕੇ ਤੇ ਗਿਆਨੀ ਸਾਹਿਬਾਨ ਹੁੰਦਾ, ਉਹਨਾਂ ਦਾ ਅਰਥ ਕਰਨੇ ਹੁੰਦੇ ਆ, ਉਹਦੇ ਅਰਥਾਂ ਮੁਤਾਬਕ ਸਜ਼ਾ ਲੱਗਦੀ ਆ। ਇਹ ਸਿਫਾਰਸ਼ਾਂ ਨਾਲ ਜਾਂ ਚਿੱਠੀਆਂ ਨਾਲ ਜਾਂ ਟੈਲੀਫੋਨਾਂ ਨਾਲ ਸਜ਼ਾ ਨਹੀਂ ਲੱਗਦੀਗੀ ਜਾਂ ਸੇਵਾ ਨਹੀਂ ਲੱਗਦੀ। ਜੇ ਸੇਵਾ ਦਾ ਹੁਕਮਨਾਮਾ ਆ ਗਿਆ ਤਾਂ ਸੇਵਾ ਲੱਗੂ, ਜੇ ਸਜ਼ਾ ਦਾ ਸਜ਼ਾ ਲੱਗੂਗੀ। ਜੇ ਭਾਈ ਕਾਲਾ ਅਕਾਲੀ ਫੂਲਾ ਸਿੰਘ ਨੇ ਕੋਰੜੇ ਮਾਰੇ ਸੀ ਨਾ, ਉਹ ਹੁਕਮਨਾਮਾ ਸਾਹਿਬ ਲਿਆ ਸੀ, ਉਹ ਹੁਕਮਨਾਮੇ ਸਾਹਿਬ ਦੀ ਪਾਲਣਾ ਸੀ। ਇਹ ਉਂਝ ਨਹੀਂ ਆ ਗਿਆ ਫੋਨ, ਬਾਬਾ ਜੀ।